ਅਸੀਂ ਚਿਹਰਾ ਵਿਖਾ ਨਹੀਂ ਸੀ ਸਕਦੇ, ਖਰਾਬ ਹੋ ਗਿਆ ਸੀ। ਮੈਨੂੰ ਦਿਨ ਜ਼ਿਆਦਾ ਲੱਗ ਗਏ ਸੀ ਤੇ ਮੈਂ ਉਹ ਸਾਈਡ ਤੇ ਪਈ ਮੇਰੀ ਮਾਂ ਦੀ ਚੁੰਨੀ ਨੂੰ ਮੈਂ ਉਹਦੇ ਚਿਹਰੇ ਤੇ ਪਾਤਾ, ਉਹਦਾ ਚਿਹਰਾ ਵੀ ਉਹਦੇ ਪੱਲੇ ਨਾਲ ਹੀ ਢੱਕ ਦਿੱਤਾ। ਉਹ ਨਾਲ ਹੀ ਜਾਂਦੀ ਚੁੰਨੀ, ਉਹ ਪੱਲਾ ਜਿਹੜਾ ਬੱਚਿਆਂ ਦੇ ਅੱਥਰੂ ਪੂੰਝਦਾ ਹੈ, ਉਹ ਪੱਲਾ ਜਿਹੜਾ ਪੇਕਿਆਂ ਦੇ ਦੁੱਖ ਯਾਦ ਕਰ ਕਰਕੇ ਰੋਂਦੀਆਂ ਹੈ, ਉਹ ਪੱਲਾ ਜਿਹੜਾ ਪੱਲਾ ਫੜ ਕੇ ਲਾਵਾਂ ਲਈਆਂ ਹੈ, ਅੱਜ ਉਹ ਪੱਲੇ ਦੇ ਨਾਲ ਮੈਂ ਮਾਂ ਉਹ ਮਰੀ ਦੇ ਉੱਤੇ ਚੁੰਨੀ ਪਾਤੀ, ਨਾਲ ਹੀ ਗਈ ਚੁੰਨੀ। ਐਦਾਂ ਸਿਰ ਢਕਿਆ ਮੈਂ, ਚੁੰਨੀ ਥੱਲੇ ਲੱਥੀ ਸੀ, ਸਿਰ ਨੰਗਾ ਸੀ, ਮੈਂ ਸਿਰ ਢਕਿਆ ਵੀ ਇਹਨੇ ਤੇ ਸਾਰੀ ਜ਼ਿੰਦਗੀ ਸਿਰ ਨੰਗਾ ਨਹੀਂ ਰੱਖਿਆ ਮੇਰੀ ਮਾਂ ਨੇ। ਇਹ ਚੁੰਨੀ ਸੀ, ਇਹ ਪੱਲਾ ਸੀ। ਮੇਰੀਓ ਭੈਣੋ, ਇਹ ਪੱਲੇ ਦੀ ਬੜੀ ਵੈਲਿਊ ਹੈ, ਇਹ ਬੜੀ ਕੀਮਤ ਹੈ। ਇਦਾਂ ਹੀ ਸਿੰਘੋ ਸਾਡੀ ਪੱਗ ਸੀ, ਦਸਤਾਰ ਸੀ। ਕਿਤੇ ਬੱਚੇ ਬਚਾਉਣ ਵਾਸਤੇ ਆਸਟ੍ਰੇਲੀਆ ਦੇ ਨੌਜਵਾਨ ਨੇ ਪੱਗ ਲਾਹੀ।